ਰਾਹ ਵਿਖਾਲਿਆ ਵਿੱਚ ਇਦਾਂ ਲੱਗ ਕੇ ਤੇ ਇੱਥੋਂ ਐਂਟਰ ਹੋ ਜਾਗੇ ਟਾਈਮ ਹੀ ਗਾਹ ਵਾ। ਆਹ ਵੇਖੋ, ਸਟੇਟ ਗਵਰਨਮੈਂਟ ਦਾ ਵਾ, 7 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ। ਇੱਥੇ ਹੋਟਲ ਵੀ ਹੈ ਨਾਲ, ਤੇ ਇਹ ਕਮਰੇ ਇੱਥੇ ਸਰਕਾਰੀ ਸਸਤੇ ਆ, ਤੁਹਾਨੂੰ ਪਤਾ ਨਹੀਂ ਲੱਗਾ, ਬਾਅਦ ਚ ਪਤਾ ਲੱਗਾ। ਇਹ ਵੀ ਅੱਛਾ ਨੰਬਰ ਆ ਜੀ, ਆਹ ਨੰਬਰ ਤੇ ਬਹੁਤ ਹੀ ਕਰੂਸ਼ੀਅਲ ਨੰਬਰ ਆ।
ਨਹੀਂ ਨਹੀਂ, ਹਾਂਜੀ ਹਾਂਜੀ, ਹਾਂ, ਬਸ ਇਹ ਵੈਬਸਾਈਟ ਮੈਂ ਜਾਣਾ, ਇਹ ਆ ਜਾਏਗੀ।
ਹੁਣ ਜਦੋਂ ਵੀ ਪਰਿਵਾਰ ਨਾਲ ਆਵਾਂਗੇ ਨਾ, ਆਪਾਂ ਸਿੱਧੇ ਬੁੱਕ ਲਾ ਕੇ ਇੱਥੇ ਹੀ ਪਹੁੰਚਣਾ।
ਹਾਂਜੀ ਹਾਂਜੀ
ਆਹ ਵਾ ਜੀ, ਸਰਕਾਰ ਦੇ ਅੰਡਰ ਆ। ਆਹ ਨੰਬਰ ਤੇ ਆਹ ਸਾਈਟ ਆ, ਇਹਨਾਂ ਸਾਈਟਾਂ 'ਤੇ ਤੁਸੀਂ ਕਮਰਾ ਬੁੱਕ ਕਰ ਸਕਦੇ ਜੀ।
ਹਾਂਜੀ ਹਾਂਜੀ ਹਾਂਜੀ
ਰੂਮ ਤੇ ਵੀ ਠੀਕ ਹੈ ਯਾਰ।
ਆਹ ਵਾ ਇਹਨਾਂ ਦਾ ਰੈਗੂਲਰ ਤੇ ਡੀਲਕਸ।
ਹਾਂਜੀ ਹਾਂਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Palampur ਦੀ ਸੋਹਣੀ ਸੋਹਣੀ ਧਰਤੀ ਤੋਂ ਤੇ ਸੋਹਣਾ ਸੋਹਣਾ ਦਿਨ ਚੜ੍ਹਿਆ ਵਾ, ਦਿਨ ਹੈ ਸੋਮਵਾਰ ਦਾ। ਆਹ ਸਾਡੇ ਹੋਟਲ ਦੀ ਬਾਰੀ ਤੋਂ ਪਿੱਛੇ ਦੇਵਦਾਰ ਦੇ ਰੁੱਖ ਜਿਹੜੇ ਬੜੇ ਸੋਹਣੇ ਦਿਖਣ ਡੇ ਆ। ਇੱਧਰ ਆ ਸਾਡੇ ਮਾਸਟਰ, ਮਾਸਟਰ ਕਹਿਣ ਡਿਆ ਵਾ, ਸੌਰੀ ਲੈਕਚਰਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਉਹ ਨਹੀਂ,
ਮੈਂ ਮਾਸਟਰ ਕਹਿ ਕੇ ਤੁਹਾਡਾ ਕੇਡਰ ਹੀ ਘਟਾ ਦਿੰਦਾ ਹਾਂ ਹਰ ਵਾਰੀ, ਕਿਉਂ ਆਪ ਮਾਸਟਰ ਹੀ ਨਾ ਈਟੀਟੀ ਵਾਲੇ ਮੁੜ ਜਾਂਦੇ ਆ,
ਕਿਹੜਾ ਕੋਈ ਗੱਲ ਨਹੀਂ, ਹੁਣ ਅਸੀਂ ਰਿਟਾਇਰਡ ਆ।
ਹਾਂ,
ਕਿਉਂਕਿ ਉਹ ਮਾਸਟਰ, ਉਹਨੂੰ ਮੈਂ ਮਾਸਟਰ ਕਹਿ ਦਿੰਦਾ, ਅਪਗ੍ਰੇਡ ਕਰ ਦਿੰਦਾ ਵਾ, ਆਪਣੇ ਬੰਦੇ ਮੈਂ ਪਿਛਾਂਹ ਕਰ ਦਿੰਦਾ ਵਾ।
ਚਲਿਏ ਫਿਰ।
ਤੇ ਆਹ ਸਾਡੇ ਮਾਸਟਰ ਕੰਪਿਊਟਰ ਦੇ ਅਧਿਆਪਕ ਸਾਡੇ ਆ ਵਿਜੇ ਜੀ, ਵਿਜੇ ਜੀ, ਵਿਜੇ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਭਾਈ ਚਲਿਏ।
ਤੇ ਮਾਸਟਰ ਜੀ ਦੱਸੋ ਕੋਈ ਪ੍ਰਤੀਕਿਰਿਆ, ਵੀਡੀਓ ਸ਼ੁਰੂ ਕਰਨ ਲੱਗੇ, ਚੱਲੇ ਕਿੱਥੇ ਆ, ਜਾਣਕਾਰੀ ਦੇ ਦਿਓ।
ਅਸੀਂ ਚੱਲੇ ਆ ਜੀ ਸੌਰਵ ਵਨ ਵਿਹਾਰ।
ਤੇ ਹੋਰ Neugal Cafe
Neugal Cafe ਇੱਕ ਹੈਗਾ, ਰਸਤੇ 'ਚ ਪੈਣਾ ਵਾ।
ਸਾਨੂੰ ਨਾ ਪਤਾ ਬਾਅਦ ਚ ਲੱਗਾ, ਉਹ ਵੀ ਗੱਲ ਦੱਸ ਦਿਓ।
ਬਾਅਦ ਚ ਮੇਰੇ ਕੋਈ ਸੱਜਣ ਦਾ ਫੋਨ ਆਇਆ ਸ਼ਾਮ ਨੂੰ, ਉਹ ਕਹਿੰਦੇ ਕਿੱਥੇ ਜੇ? ਮੈਂ ਕਿਹਾ ਇਸ ਤਰ੍ਹਾਂ Palampur ਗਏ ਦੇ। ਕਹਿੰਦੇ ਤੁਸੀਂ ਇੱਥੇ ਸਟੇ ਕਰਨਾ ਸੀ, ਇੱਥੇ ਮਤਲਬ ਗੈਸਟ ਹਾਊਸ ਬੜੇ ਵਧੀਆ, ਗੌਰਮੈਂਟ ਵੱਲੋਂ ਬਹੁਤ neat and clean guest house ਆ ਤੇ ਰੇਟ ਵੀ ਬਿਲਕੁਲ ਜੈਨੂਅਨ, 700 ਜਾਂ 800 ਰੁਪਈਆ ਲੈਂਦੇ ਆ ਪਰ ਰੂਮ ਦਾ। ਤੇ ਸਾਡੇ ਕੋਲ ਅਗਰ ਮੇਰੇ ਸੱਜਣ ਦਾ ਫੋਨ ਪਹਿਲਾਂ ਆ ਜਾਂਦਾ ਤੇ ਅਸੀਂ ਇਹ ਜਿਹੜਾ ਹੋਟਲ ਨਹੀਂ ਲੈਣਾ, ਅਸੀਂ ਉੱਥੇ ਜਾਣਾ ਸੀ Neugal Cafe.
ਕੱਲ੍ਹ ਅਸੀਂ ਕੀ ਕੀਤਾ, ਅਸੀਂ ਜਿੰਨੇ ਔਖੇ ਰਾਹ ਸੀ ਨਾ Palampur ਦੇ ਸਾਰੇ ਮੋਟਰਸਾਈਕਲ ਤੇ ਗਾਹ ਤੇ,
ਹਾਂ ਬਿਲਕੁਲ
ਸਹੀ ਗੱਲ, ਗਲਤੀ ਕੀਤੀ ਬਹੁਤ ਵੱਡੀ, ਬਹੁਤ ਵੱਡੀ।
ਜਿੰਨੇ ਔਖੇ ਰਾਹ ਸੀ ਸਾਰੇ ਮੋਟਰਸਾਈਕਲ ਗਾਹ ਤੇ। ਜਦੋਂ ਔਖਾ ਰਾਹ ਕੱਢ ਕੇ ਸੌਖੇ ਥਾਂ ਅਸੀਂ ਹੋਟਲ ਲੈ ਲਿਆ, ਤੇ ਇੱਥੇ ਹੀ ਔਖੇ ਰਾਹ ਤੋਂ ਅੱਕ ਗਏ ਹਾਂ,
ਤੇ ਕਮਰੇ
ਅੱਕ ਗਿਆ
ਔਖੇ ਰਾਹ ਤੋਂ ਅੱਕ ਕੇ ਅਸੀਂ ਤੋਂ ਆਟੋ ਟੈਂਪੂ ਲੈ ਕੇ ਨਾ, ਆਟੋ ਉਹ ਲੈ ਕੇ ਤੇ ਫਿਰ ਅਸੀਂ ਪਹੁੰਚ ਗਏ ਉੱਥੇ।
ਆ।
ਜਦੋਂ ਸਾਨੂੰ ਪਤਾ ਸੀ ਉਹਦਾ ਅੰਦਰੇਟੇ ਦਾ
ਸਭ ਪਤਾ ਹੈ,
ਅੰਦਰ ਦਾ ਪਤਾ ਹੈ ਬਿਲਕੁਲ, ਜਾਣਕਾਰੀ ਹੈਗੀ।
ਵੀ ਪਤਾ ਸੀ ਤੇ ਸਾਨੂੰ ਚਾਹ ਸਟਰੀਟ ਦਾ ਵੀ ਪਤਾ ਸੀ, ਚੇਤਾ ਬਾਅਦ ਚ ਆਇਆ ਵੀ ਵਾਕਈ ਆਹ ਗਲਤੀ ਹੋ ਗਈ।
ਗਲਤੀ ਕੀਤੀ, ਬਿਲਕੁਲ ਗਲਤੀ ਹੋ ਗਈ। ਚਲੋ ਕੋਈ ਨਹੀਂ,
ਤੇ ਪਰ ਚਲੋ ਹੁਣ ਅਸੀਂ ਚੱਲੇ ਹਾਂ ਆਪਣੇ ਮੋਟਰਸਾਈਕਲ ਤੇ, ਅੱਜ ਆਪਣੇ ਨਿਊਟਰਲ ਕੱਪੜੇ ਪਾ ਕੇ ਅਜੇ ਰਾਈਡਿੰਗ ਵਾਲੇ ਆਣ ਕੇ ਪਾਉਣੇ ਆ ਜੀ।
ਚਲੋ ਚਲੋ ਚਲੋ
ਚਲੀਏ ਮਾਸਟਰ ਜੀ,
ਚਲੋ ਜੀ ਚਲੋ।
ਚਲੋ ਚਲੋ, ਨਿਕਲ ਨਿਕਲ।
Neugal Cafe ਕੀ ਖਾਣਾ ਵਾ?
ਅਸੀਂ ਖਾਣਾ ਜੀ ਪੂੜੀਆਂ ਛੋਲੇ,
ਪੂੜੀਆਂ ਮਾਰੀ ਤੁਸੀਂ।
ਛੋਲੇ, ਅਸੀਂ ਪੂਰੀ ਛੋਲੇ।
ਪੂੜੀ ਛੋਲੇ।
ਤੇ ਹੁਣ ਆਪਾਂ ਚੱਲੀਏ ਇੱਥੋਂ ਤੇ ਰਾਹ ਵੀ ਮਾੜਾ ਮੋਟਾ ਦਰਸਾਉਂਦੇ ਜਾਵਾਂਗੇ ਜੀ। ਚਲੋ ਓਕੇ ਜੀ। ਲਓ ਜੀ, ਵਾਰਮ ਅਪ ਹੋ ਗਏ ਆ ਹੋਟਲ ਹਾਈਲੈਂਡ ਰੀਜੈਂਸੀ। ਜਾਣ ਲੱਗਿਆ ਮੈਂ ਨੰਬਰ ਵੀ ਇਹਨਾਂ ਸ਼ੋਅ ਕਰਨਾ ਪੰਪਲੇਟ ਲੈ ਕੇ। ਤੇ ਹੋਟਲ ਦੇ ਬਿਲਕੁਲ ਬਾਹਰ ਆ ਗਏ ਆ ਤੇ ਦਿਨ ਵੇਖੋ ਤੁਸੀਂ ਕਿੰਨਾ ਕਿੰਨਾ ਸੋਹਣਾ ਲੱਗਾ ਅਸਮਾਨ ਨੀਲਾ।
ਉਹ ਪਹਾੜਾਂ ਦਾ ਵਿਊ ਵੇਖੋ ਕਿੰਨਾ ਸ਼ਾਨਦਾਰ ਆ।
ਆਹੋ, ਆਹ ਵੇਖਿਆ, ਬਹੁਤ ਸੋਹਣਾ ਲੱਗ ਰਿਹਾ।
ਯਾਰ, ਇਹ ਬਰਫ਼ ਕਿੱਥੇ ਕੁ ਜੀ ਪਈ ਹੈ ਬਰਫ਼?
ਇਹ ਤਾਂ ਬੜੀ ਨਹੀਂ, ਇਹ ਤਾਂ ਪਹਾੜ ਹੈ ਨਾ,
ਬੀਰ ਬੀਰ ਹੈਂ?
ਇਹ ਤਾਂ ਲੋਕਲ ਹੀ ਪਹਾੜ ਹੈ, ਪੀੜ ਆਗੇ ਹੈ।
ਆ ਬਰਫ਼ ਲੁੱਕ ਲਿਆ।
ਹਾਂ, ਇਹ 35 ਕਿਲੋਮੀਟਰ ਹੈ।
ਅੱਛਾ ਅੱਛਾ, ਤੇ ਬਰਫ਼ ਕਿੰਨੀ ਕੁ ਦੂਰ ਆ ਇੱਥੋਂ?
ਬਰਫ਼ ਨਹੀਂ ਪੜੀ ਅੱਗੇ। ਇਹ ਤਾਂ
ਮਾੜੀ ਮੋਟੀ, ਮਾੜੀ ਮੋਟੀ ਆ।
हाँ, तो पड़ेगी बर्फ।
ਹਾਂ, ਠੀਕ ਠੀਕ ਆ। ਇੱਥੇ ਪੈਂਦੀ ਆ,
ये तो पड़ेगी, पीछे पीछे लगा जाती है।
ਸਾਰਾ ਚਿੱਟਾ ਹੋਈ ਨਾ।
हाँ।
ਚਲੋ, ਥੋੜੀ ਹਟ ਗਈ ਆ। ਐਨਕ ਕਿੱਥੇ ਗਈ? ਐਨਕ ਹੁਣ ਮੈਂ ਕਿੱਥੇ ਰੱਖ ਲਈ? ਇਹ ਕੀ ਡੇਗ ਲਈ ਕਿਤੇ? ਹੂੰ, ਡਿੱਗੀ ਹੈ ਨਾ, ਟਾਇਰ ਥੱਲੇ ਆਉਣੀ ਸੀ। ਮੈਂ ਵੀ ਕਹਿਣਾ ਕਿੱਥੇ ਗਈ ਇਹ। ਜਾਣੀ ਐਨਕ ਦਾ ਕੰਮ ਹੋ ਜਾਣਾ ਸੀ। ਹਰ ਵਾਰੀ ਐਨਕ ਤੁਹਾਨੂੰ ਆ ਕੇ ਜਾਈਦੀ ਆ। ਚਲੋ।
ਆਪਾਂ ਪਹੁੰਚ ਚੁੱਕੇ ਹਾਂ ਜੀ Neugal Cafe।
Cafe.
ਇਹਦਾ ਬਾਹਰਲਾ ਜਿਹੜਾ ਏਰੀਆ ਵਾ ਇੱਦਾਂ ਵਾ, ਪਾਰਕਿੰਗ ਲੱਗ ਜਾਂਦੀ ਹੈ, ਮੋਟਰਸਾਈਕਲ ਤੁਹਾਡੀ ਕਾਰ ਵੀ ਲੱਗ ਜਾਣੀ ਸੋਹਣੀ। ਤੇ Palampur ਬਹੁਤਾ ਹੀ ਸੋਹਣਾ ਵਾ, ਇੰਨਾ ਉਮੀਦ ਨਹੀਂ ਕੀਤੀ ਜਿੰਨਾ ਸੋਹਣਾ ਮੈਂ ਇਹਨੂੰ ਵੇਖਿਆ। ਰਾਹ ਵਿਖਾ ਲਿਆ ਵਿੱਚ ਇੱਦਾਂ ਲੱਗ ਤੇ ਇੱਥੋਂ ਐਂਟਰ ਹੋ ਜਾਗੇ ਟਾਈਮ ਹੀ ਗਾਹ ਵਾ।
ਆਹ ਵੇਖੋ, ਸਟੇਟ ਗੌਰਮੈਂਟ ਦਾ ਵਾ, 7 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ। ਇੱਥੇ ਹੋਟਲ ਵੀ ਹੈ ਨਾਲ, ਤੇ ਇਹ ਕਮਰੇ ਇੱਥੇ ਸਰਕਾਰੀ ਸਸਤੇ ਆ। ਤੁਹਾਨੂੰ ਪਤਾ ਨਹੀਂ ਲੱਗਾ, ਬਾਅਦ ਚ ਪਤਾ ਲੱਗਾ ਜਦੋਂ ਮੇਲਾ ਲੁੱਟ ਗਿਆ ਸੀ। ਇਹ ਆ ਮਸਲਾ। ਚਲੋ ਅੰਦਰ ਜਾਂਦੇ ਆ। ਫੂਲ ਨਾ ਤੋੜੇ। ਇਹ ਤੇ ਲਾਗੇ ਚਾਹ ਦੇ ਬਾਗ, ਜਿੰਨੇ ਮਰਜ਼ੀ ਜਿੰਨੇ ਮਰਜ਼ੀ ਅੰਡਰ ਹੋ, ਸਭ ਕੁਝ ਮਿਲ ਜਾਣਾ। ਉਹ ਸੌਰਵ ਵਨ ਵਿਹਾਰ ਵੀ ਲੱਗ ਗਿਆ ਤੇ ਚਾਹ ਦੇ ਬਾਗ ਤੇ ਬਹੁਤ ਸਾਰੇ ਲੱਗ ਗਏ, ਤੇ ਬਹਿਣ ਨੂੰ ਵੇਖੋ ਜੁਗਾੜ। ਆਹ ਬਿਲਕੁਲ ਲਾਗੇ ਚੀਜ਼ਾਂ ਜਿਹੜੀਆਂ, ਕੋਈ ਫੋਨ ਨੰਬਰ ਨਹੀਂ ਹੈਗਾ।
ਹੋ ਗਿਆ ਰੈਡੀ?
पराठा वगैरह मिल जाएगा।
ਪੂਰੀ
ਕੁੜੀ ਚਾਹੀਏ ਯਾਰ, ਪਰੌਂਠੇ ਬੜੇ ਖਾ।
ਆਹ ਵੇਖੋ ਟੂਡੇ ਸਪੈਸ਼ਲ।
ਤੰਦੂਰੀ ਟੋਸਟ ਫਿਸ਼, ਟੋਸਟ ਫਿਸ਼ ਵੀ ਆਈ, ਮਸਾਲਾ ਡੋਸਾ, ਸੋਇਆ ਚਾਟ ਪਾਪੜੀ,
ਤੁਸੀਂ ਟੂਡੇ ਸਪੈਸ਼ਲ ਨਹੀਂ ਵੇਖਦੇ ਤੁਸੀਂ? ਸਾਡਾ ਹੈਗਾ ਕੁਛ।
मिल जाएगी सर पूरी भाजी।
ਪੂਰੀ ਭਾਜੀ, ਚਨੇ ਨਹੀਂ
हाँ जी।
ਟਿੱਕਾ ਟਿੱਕਾ। ਭਾਜੀ ਬਾਹਰ ਬੈਠੋ ਜਾ, ਦੇਖੋ ਜਗ੍ਹਾ।
ਹਾਂ, ਜਾਂਦੇ ਆ। ਮੈਂ ਇਹਨਾਂ ਦੇ ਨੰਬਰ ਵੇਖ ਲਾਂ ਯਾਰ, ਜਿਹੜੇ ਜ਼ਰੂਰੀ ਕੰਮ ਹੈ ਨਾ।
मिल जाएंगे सर।
ਹੈਂ, ਮਿਲ ਜਾਏ, ਚਲੋ।
ਪੂਰੀ ਚਨੇ 3 ਪਲੇਟ
हाँ जी। 3 प्लेट।
ਹਾਂ ਜੀ, ਬੁਕਿੰਗ ਵਾਸਤੇ
बढ़िया सी करना।
BNB ਹੈ।
ਫੋਟੋ ਖਿੱਚ ਕੇ ਪਾ ਦਿੰਦੇ ਆ ਮੈਂ ਨਾਲ।
BNB।
ਇਹ ਹਰ ਥਾਂ ਹੀ ਇਹਨਾਂ ਦੇ ਇਹਦੇ ਸੈਂਟਰ ਆ।
नमस्कार जी, बैठो।
ਕੋਈ ਨਹੀਂ।
लगना 15-20 मिनट। ये साइड जाती है हमारी वेबसाइट।
ਯਾਰ ਅਸੀਂ ਨਾ, ਸਾਨੂੰ ਪਤਾ ਨਹੀਂ ਤੇ ਅਸੀਂ ਮਾਰ ਖਾ ਗਏ।
हाँ जी, हाँ जी, नहीं नहीं, हाँ जी, हाँ जी, हाँ, बस ये वेबसाइट में जाना, ये आ जाएगी।
ਅਸੀਂ ਸੋਚਿਆ ਸੀ ਵੀ ਅੱਛਾ ਆਹ ਨੰਬਰ ਆ ਜੀ, ਆਹ ਨੰਬਰ ਤੇ ਬਹੁਤ ਹੀ ਕਰੂਸ਼ੀਅਲ ਨੰਬਰ ਆ। ਹੁਣ ਜਦੋਂ ਵੀ ਪਰਿਵਾਰ ਨਾਲ ਆਵਾਂਗੇ ਨਾ, ਆਪਾਂ ਸਿੱਧੇ ਬੁੱਕ ਲਾ ਕੇ ਇੱਥੇ ਹੀ ਪਹੁੰਚਣਾ।
हाँ जी, हाँ जी,
ਆਹ ਵਾ ਜੀ, ਸਰਕਾਰ ਦੇ ਅੰਡਰ ਆ। ਆਹ ਨੰਬਰ ਤੇ ਆਹ ਸਾਈਟ ਆ, ਇਹਨਾਂ ਸਾਈਟਾਂ 'ਤੇ ਤੁਸੀਂ ਕਮਰਾ ਬੁੱਕ ਕਰ ਸਕਦੇ ਜੀ।
हाँ जी, हाँ जी, हाँ
ਰੂਮ ਤੇ ਵੀ ਠੀਕ ਹੈ ਯਾਰ।
ਆਹ ਵਾ ਇਹਨਾਂ ਦਾ ਰੈਗੂਲਰ ਤੇ ਡੀਲਕਸ।
हाँ जी, हाँ।
5-10 ਕੁ ਮਿੰਟ ਲੱਗਣੇ ਆ, ਉਹਨਾਂ ਚਿਰ ਅਸੀਂ ਚੈੱਕ ਕਰ ਲੈਣੇ ਚੰਗੀ ਤਰ੍ਹਾਂ ਹੋਰ।
Neugal Cafe
ਹਾਂ, ਸਾਹਮਣੇ ਹੋਣਾ ਸੌਰਵ ਵਨ ਵਿਹਾਰ ਮੇਰੇ ਹਿਸਾਬ ਨਾਲ, ਕਿਉਂਕਿ ਉਹਦੇ ਪਾਣੀ ਥੱਲੇ ਆਉਂਦਾ ਨਾ, ਪਹਾੜ ਤੋਂ ਪਾਣੀ ਆਉਂਦਾ ਨਾ।
Gaurav ਬਣ ਲਿਆ।
ਅੱਛਾ ਅੱਛਾ,
ਅੱਛਾ, ਇਹੀ ਏਰੀਆ ਸਾਰਾ ਸ਼ੁਰੂ ਹੋ ਜਾਂਦਾ ਵਾ।
ਕੌਣ ਆਂਦੇ?
ਪਰ ਚਲੋ ਫੋਨ ਚੁੱਕ ਲਈਏ। ਇਹਦਾ ਤੁਸੀਂ ਆਲਾ ਦੁਆਲਾ ਵੇਖੋ, ਫੋਨ ਮੈਂ ਚੁੱਕ ਲੈਣਾ ਵਾ। ਇਹਦਾ ਆਲਾ ਦੁਆਲਾ ਵੇਖੋ।
ਅੰਦਰ ਬਹਿਣਾ।
ਹਾਂਜੀ ਖਾਲਸਾ ਜੀ, ਫਤਿਹ ਜੀ, ਫਤਿਹ ਜੀ। ਇਹ ਅੱਛਾ ਅੱਛਾ, ਆਪਣੇ ਘਰ ਹੀ। ਅੱਛਾ, ਮੈਂ ਤੇ ਨਾ ਆਉਂਦਿਆਂ ਆਉਂਦਿਆਂ ਮੈਂ ਲੱਗਦਾ ਸ਼ਾਮਾਂ ਪੈ ਜਾਣੀਆਂ। ਮੈਂ ਬਾਹਰ ਆ, ਹਿਮਾਚਲ ਆ, Palampur ਆ, Palampur ਇਸ ਵੇਲੇ। ਅੱਜ
ਲਓ ਸਰ,
ਠੀਕ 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 ਹੈ ਜੀ, ਕੋਈ ਗੱਲ ਨਹੀਂ, ਜ਼ਰੂਰ। ਓਕੇ ਜੀ, ਮਿਹਰਬਾਨੀ ਜੀ, ਮਿਹਰਬਾਨੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵੱਡਾ।
ਭਾਜੀ, Neugal Cafe ਦਾ ਸਾਡਾ ਸਵੇਰ ਦਾ ਨਾਸ਼ਤਾ।
ਲਓ ਸਰ,
ਮੈਂ ਤੁਹਾਨੂੰ ਲੱਗਣ ਡਿਆ ਵੀ ਸਲਾਦ ਦੇ ਤਾ ਵਾ, ਉਹਦੇ ਵਿੱਚ ਹੀ ਜੁਗਾੜ ਪਾਤਾ ਸਾਰਾ। ਬਹੁਤ ਸ਼ਾਨਦਾਰ ਜੀ।
ਅਚਾਰ ਦੇਣਾ, ਮਿਰਚ ਔਰ ਅਚਾਰ ਜੀ।
ਹੁਣ ਆਪਾਂ ਖਾਣ ਲੱਗੇ ਆ ਜੀ ਪੂਰੀਆਂ ਚਣੇ। ਕੱਲ੍ਹ ਦਾ ਸੋਚਿਆ ਸੀ ਵੀ ਇੱਥੇ ਇਹ ਚੀਜ਼ ਆਪਾਂ ਖਾਵਾਂਗੇ। ਤੇ ਇੱਧਰ ਵੇਖੋ, ਇੱਧਰ ਪਾਣੀ ਵੀ ਆ ਰਿਹਾ ਵਾ, ਐਂ ਸੀਤਲ, ਬਹੁਤ ਸ਼ਾਨਦਾਰ ਵਿਊ ਆ ਰਿਹਾ ਵਾ। ਤੇ ਮਲਟੀਪਲ ਬਿਲਡਿੰਗ ਦਾ ਇੱਥੇ Palampur ਕਾਫੀ ਜ਼ਿਆਦਾ ਰਿਵਾਜ ਹੈ ਜੀ। ਬੜੇ ਬੜੇ ਵੱਡੇ ਮਾਲ ਵੇਖੇ ਆ। ਕੱਲ੍ਹ ਜਿਹੜਾ ਅਸੀਂ ਮਾਲ ਵੇਖਿਆ ਵਾ, ਕਿੰਨੀਆਂ ਦੁਕਾਨਾਂ ਸੀ ਉਹਦੀਆਂ? ਇੱਕ ਪਾਸੇ 48, ਦੂਜੇ ਬੰਨੇ ਵੀ 48। ਕਿੰਨੀਆਂ ਹੋ ਗਈਆਂ ਜੀ?
96।
ਹਾਂ, 96 ਦੁਕਾਨਾਂ। ਉਹ ਰਸਤਾ ਵਾ, ਉਹ ਗੱਡੀ ਜਾਣ ਡਈ ਆ।
ਬੜਾ ਅੱਛਾ ਕੰਮ ਹੈ।
ਹਾਂ, ਇੱਧਰ ਬਰਫ ਵਾਲੇ ਪਹਾੜ ਆ, ਇੱਧਰ ਹਰੇ ਪਹਾੜ ਆ, ਬਿਹਤਰੀਨ ਸੁਮੇਲ ਆ। ਤੇ ਇੱਧਰ ਪੂਰੀਆਂ ਵਾ, ਹੁਣ ਅਸੀਂ ਖਾਈਏ।
ਖਾ ਹੀ ਲਈਏ ਯਾਰ।
ਕਿੱਡਾ ਸੋਹਣਾ ਲੱਗਦਾ ਜੀ ਵਗਦਾ ਪਾਣੀ, ਉਹ ਬਰਫ ਵਾਲੇ ਪਹਾੜਾਂ ਤੋਂ ਆ ਰਿਹਾ। ਇਹੋ ਪਾਣੀ ਜਿਹੜਾ ਨਾ ਹੁਣ ਜਿੱਥੇ ਆਪਾਂ ਜਾਣਾ ਵਾ, ਉਹ ਏਰੀਆ ਹੈਗਾ ਵਾ ਆਪਣਾ ਸੌਰਵ ਵਨ ਵਿਹਾਰ, ਉੱਥੇ ਵੀ ਇਹੋ ਹੀ ਪਾਣੀ ਜਿਹੜਾ ਵਾ ਨਦੀ ਦੇ ਰੂਪ 'ਚ ਸਾਨੂੰ ਟੱਕਰਨਾ ਵਾ। ਉਹ ਆਹ Neugal Cafe ਆ, ਉਹ ਇੱਧਰਲੇ ਬੰਨੇ ਆ, ਕਿਤੇ ਲਾਗੇ ਬੰਨੇ ਹੀ ਆ। ਹੁਣ ਆਪਾਂ ਜਾਣਾ ਉੱਧਰ ਨੂੰ। ਤੇ ਇਹਨਾਂ ਨੇ ਹੁਣ ਆਪਣਾ ਆਪਣਾ ਆਹ ਸਿਸਟਮ ਸਾਰਾ ਸੈੱਟ ਕਰਤਾ ਟੇਬਲਾਂ ਦਾ। ਇੱਥੇ ਅਸੀਂ ਪੂੜੀਆਂ ਖਾ ਲਈਆਂ ਵਾ। ਤੇ ਕਮਰੇ ਜਿਹੜੇ ਅੰਦਰ ਲਿਖੇ ਆ 3000 ਤੇ ਇੱਕ ਦੇ 4000। ਤੇ ਸਾਈਟ ਆ, ਨੰਬਰ ਤੁਹਾਨੂੰ ਮੈਂ ਦੇ ਦਿੱਤਾ ਵੀਡੀਓ 'ਚ, ਉੱਥੇ ਜਾ ਕੇ ਤੁਸੀਂ ਬੁਕਿੰਗ ਕਰਾ ਸਕਦੇ ਜੀ। ਨਿਆਣਿਆਂ ਵਾਸਤੇ ਵਧੀਆ ਵਾ ਤੇ ਬਹਿਣ ਵਾਲਿਆਂ ਵਾਸਤੇ ਵੀ, ਕਿਉਂਕਿ ਇਹ ਅੱਜ ਵੱਡੇ ਜਿਹੜੇ ਫਨ ਸ਼ਨ ਦੇ ਸ਼ੌਕੀਨ ਆ। ਬਾਰ ਐਂਡ ਰੈਸਟੋਰੈਂਟ ਲਿਖਿਆ, ਹੋਟਲ ਬਾਰ ਐਂਡ ਰੈਸਟੋਰੈਂਟ। ਤੇ ਦੇਵਦਾਰ ਦੇ ਰੁੱਖ ਜਿਹੜੇ ਬੜੇ ਸੋਹਣੇ ਲੱਗਦੇ ਆ ਇੱਧਰ। ਹਾਂ, ਤੇ ਇਹ ਵੀਡੀਓ ਸਾਡੀ ਇੱਥੇ ਸਮਾਪਤੀ ਆ। ਬਾਹਰੋਂ ਇੱਕ ਵਾਰ ਫੇਰ ਤੁਹਾਨੂੰ ਆਲਾ ਦੁਆਲਾ ਵਿਖਾ ਦਿੰਦਾ। ਵੇਖੋ ਜੀ, ਸਹੀ ਮਾਇਨਿਆਂ 'ਚ ਜੇ ਤੁਸੀਂ ਕੁਦਰਤੀ ਵਾਤਾਵਰਨ ਨੂੰ ਮਾਣਨ ਦੇ ਸ਼ੌਕੀਨ ਜੇ ਨਾ, ਤੇ ਆਹ ਮਸਟ ਰਿਕਮੈਂਡਡ ਪਲੇਸ ਆ।
ਕਿਉਂਕਿ ਆਲੇ ਦੁਆਲੇ ਚਾਹ ਦੇ ਬਾਗ ਆ। ਮੈਂ ਲੋਕਾਂ ਦੇ ਘਰ ਵੀ ਵੇਖਿਆ, ਘਰ ਸੈਂਟਰ 'ਚ, ਆਲੇ ਦੁਆਲੇ ਚਾਹ ਦੇ ਬਾਗ। ਅਤੇ ਜਿਹੜੀ ਆ Bundla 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 tea factory ਆ, ਉਹ ਵੀ ਉਹਦੇ ਜਿਹੜੇ ਬਗਾਨ ਵੀ ਰਾਹ 'ਚ ਮੈਂ ਵੇਖੇ ਇੱਥੇ ਹੀ। ਅਤੇ Neugal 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 Cafe ਨੂੰ ਕਹਿੰਦੇ ਆ, ਨੰਬਰ ਦੇ ਦਿੱਤੇ ਆ। ਆਹ ਉਹਦੇ ਐਂਟਰੀ ਆ ਜਿੱਥੇ ਆਪਾਂ ਹੁਣ ਖੜ੍ਹੇ ਹਾਂ। ਚਿੱਟੀ ਧੁੱਪ ਆ ਅਤੇ ਬਹੁਤ ਸੋਹਣੀ ਲੋਕੇਸ਼ਨ ਆ। ਇੱਥੇ ਜ਼ਰੂਰ ਵਿਜ਼ਿਟ ਕਰ ਸਕਦੇ ਜੇ, ਰਹਿ ਸਕਦੇ ਜੇ ਅਤੇ ਆਪਣਾ ਜਿਹੜਾ ਜ਼ਿੰਦਗੀ ਦਾ ਆਨੰਦ ਜਿਹੜਾ ਉਹ ਲੈ ਸਕਦੇ ਜੀ। ਹੁਣ ਆਪਾਂ ਇੱਥੋਂ ਜਾ ਰਹੇ ਹਾਂ ਜੀ ਸੌਰਵ ਵਨ ਵਿਹਾਰ, ਅਤੇ ਉਹਦੀ ਸਾਂਝ ਉੱਥੇ ਜਾ ਕੇ ਪਾਉਂਦੇ ਹਾਂ। ਉਹ ਇੱਥੋਂ ਨੇੜੇ ਹੀ ਆ। ਉਹਦਾ ਹੁਣ ਰਸਤਾ ਵਿਖਾਉਣ ਦੀ ਲੋੜ ਨਹੀਂ ਆ, ਉੱਥੇ ਜਾ ਕੇ ਹੀ ਐਂਟਰੀ 'ਤੇ ਤੁਹਾਨੂੰ ਮਿਲਦੇ ਹਾਂ ਜੀ। ਇਹ ਮੋਟਰਸਾਈਕਲ ਲੈ ਕੇ ਇੱਥੋਂ ਨਿਕਲੀਏ। ਆਹੋ, ਅੱਛਾ ਅੱਛਾ, ਆ ਜੀ ਹਾਂਜੀ। ਉਹ ਇੱਕ ਮਿੰਟ, ਆਹ ਵਿਖਾਲਦਾ, ਆਹ ਰਹਿ ਗਿਆ ਸੀ। ਜਿਹੜਾ ਪਾਣੀ ਆ, ਉਹ ਪਾਣੀ ਇੱਧਰ ਨੂੰ ਆਉਂਦਾ ਵਾ। ਉੱਥੇ ਆਪਾਂ ਬੈਠੇ ਜਦੋਂ ਅਸੀਂ ਚਾਹ ਪਾਣੀ ਰੋਟੀ ਖਾਧੀ ਆ, ਇੱਦਾਂ ਵਾ ਉੱਥੇ ਇੱਥੇ ਨਿਆਣੇ ਨੂਣੇ ਫਨ ਸ਼ਾਨ ਤੇ ਆਹ ਪਾਣੀ ਜਿਹੜਾ ਸੋਹਣਾ ਪਾਣੀ ਜਿਹੜਾ ਨਾ ਬਰਫ਼ ਦਾ ਉਹ ਆ ਰਿਹਾ ਵਾ। ਇੱਧਰ ਨੂੰ ਕਿੱਧਰ ਕਿੱਧਰ ਆਹ ਬਣੀ ਆ ਗੱਲ।
ਕਹਿੰਦੇ ਫੋਟੋ
ਹਾਂ, ਆਹ ਵੇਖੋ, ਆ ਜਾਓ, ਇਹਦੇ ਨਾਲ ਖਿੱਚ ਲੈਨੇ ਆ। ਇਹਦੇ ਨਾਲ ਸਾਰਾ ਪੁੱਲ ਪਲ ਵੀ ਆ ਜਾਣਾ ਵਾ। ਆਹ ਕਿੱਡਾ ਸੋਹਣਾ।
Boating boating.
ਹਾਂ, ਸੋਹਣਾ ਨਾ, ਸੋਹਣੀ ਫੋਟੋ ਖਿੱਚ ਲਈਏ।